ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਪਣੇ ਰਾਤ ਨੂੰ ਦੇਖ ਲਓ ਇਦਾਂ ਟਰਾਲੀਆਂ ਖਾਲੀ ਕਰ ਜਾਂਦੇ ਆ ਬੰਦੇ ਆਪਣੇ ਆ ਕੇ। ਤੇ ਆਹ ਕੱਲ ਮਾਲ ਪੱਟਿਆ ਸੀ ਜਿਹੜਾ, ਉਹ ਆਪਾਂ ਬਸ ਇਦਾਂ ਸਟਾਕ ਕਰੀ ਜਾਣਾ ਆਲੂ, ਹਨਾ। ਤੇ ਬਸ ਜਿਵੇਂ ਜਿਵੇਂ ਲਾਟ ਪੂਰੇ ਹੋਈ ਜਾਂਦੇ ਆ, ਹਜੇ ਉੱਚਾ ਹੋਰ ਕਰ ਦੇਣਾ ਥੋੜਾ ਜਿਹਾ, ਤੇ ਜਿੱਦਾਂ ਜਿੱਦਾਂ ਲਾਟ ਪੂਰੇ ਹੋਈ ਜਾਂਦੇ ਆ ਉਵੇਂ ਉਵੇਂ ਕਰੀ ਜਾਣਾ। ਤੇ ਸਾਈਜ਼ ਸੂਜ ਦੇ ਵਿੱਚ ਨਹੀਂ ਬਾਈ ਕੋਈ ਕਮੀ ਸੀ ਹੈਗੀ ਆਲੂ ਦੇ, ਪੂਰਾ ਵਧੀਆ ਸਾਈਜ਼ ਬਣਿਆ ਹੋਇਆ ਸਾਰਾ ਕੁਝ। ਇਹਦੇ ਨਾਲ ਬਾਈ ਨਾ ਤਾਂ ਆਲੂ ਤੁਹਾਡਾ ਹਰਾ ਹੁੰਦਾ ਹਨਾ, ਤੇ ਨਾ ਕੁਝ ਹੋਰ। ਤੇ ਜੇ ਇਹਨੂੰ ਉੱਤੋਂ ਪਰਾਲੀ ਦੇ ਨਾਲ ਢੱਕ ਦੇਣਾ, ਤੇ ਪਰਾਲੀ ਹਜੇ ਪਾਵਾਂਗੇ ਬਾਅਦ ਚੋਂ, ਹਜੇ ਪਹਿਲਾਂ ਤਾਕੀਆਂ ਮੋਰੀਆਂ ਬੰਦ ਕਰਦੇ ਆ, ਕਿਉਂਕਿ ਹਜੇ ਆਲੂ ਆਪਣੇ ਕੋਲੇ ਆਹ ਜਿਹੜੀ ਹਵਾ ਵਾ, ਬਾਹਰਲੀ ਹਵਾ ਆਉਣੀ ਅੰਦਰ ਬੰਦ ਕਰ ਦੇਣੀ ਆ। ਤੇ ਬਾਹਰਲੀ ਹਵਾ ਅੰਦਰ ਆਉਣੀ ਬੰਦ ਹੋ ਜੂਗੀ ਤਾਂ ਬਸ ਉਸ ਤੋਂ ਬਾਅਦ ਸਾਰਾ ਠੀਕ ਹੋ ਜੂ। ਇਹ ਆ ਤਾਕੀਆਂ ਦੇ ਵਿੱਚ ਬੱਲੀ ਬੁੱਲੀ ਲਾਉਨੇ ਆ, ਤੇ ਜਿਹੜਾ ਉਹ ਉੱਪਰ ਕੈਂਚੀਆਂ ਕੋਲੇ ਜਗ੍ਹਾ ਖਾਲੀ ਆ, ਉਹ 'ਚ ਵੀ ਆਪਾਂ ਬੋਰੀਆਂ ਜਿਹੀਆਂ ਥੁੰਨ ਦੇਣੀਆਂ ਕਿ ਸਾਰੇ ਪਾਸਿਓਂ ਹਵਾ ਦਾ ਸਰਕਲ ਆਉਣੋਂ ਅੰਦਰੋਂ ਬੰਦ ਹੋ ਜੂ, ਫੇਰ ਕੋਈ ਦਿੱਕਤ ਨਹੀਂ ਹੁੰਦੀ। ਫੇਰ ਇਹਨੂੰ ਉੱਪਰੋਂ ਐਨ ਪੂਰਾ ਢੱਕ ਦੇਣਾ। ਤੇ ਜੇ ਕੋਈ ਆਲੂ ਨਾ ਹਰਾ ਹੁੰਦਾ ਵੀ ਆ, ਉਹ ਸਾਈਡ ਦਾ ਇਕੱਲਾ ਬਾਹਰੋਂ ਬਾਹਰੀ ਜੇ ਮਾੜਾ ਜਿਹਾ ਹੁੰਦਾ, ਪਰ ਜਿੱਥੇ ਹਵਾ ਨਹੀਂ ਲੱਗਦੀ ਉੱਥੇ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਆਪਾਂ ਤਾਂ ਇਦਾਂ ਹੀ ਸਟਾਕ ਕਰਦੇ ਹਾਂ ਆਲੂ ਨੂੰ, ਚੱਕੇ ਲਾ ਦੇਣੇ ਆ ਤੇ ਬਾਅਦ ਚੋਂ ਗ੍ਰੇਡਿੰਗ ਸ਼ੁਰੂ ਕਰਾਂਗੇ ਜਿੱਦਾਂ ਜਿੱਦਾਂ ਹੋਈ ਜਾਂਦਾ ਵਾ ਮਾਲ। ਹੁਣ ਭਰ ਭਰ ਕੇ ਸਾਰਾ ਬੈਗਾਂ ਦੇ ਵਿੱਚ ਆਲੂ ਸਾਰਾ ਫਾਰਮ ਤੇ ਉੱਤੇ ਆਉਣਾ ਸਾਰਾ। ਲਓ ਜੀ, ਪਾਣੀ ਵਾਲੀ ਪਾਣੀ ਵਾਲੀ ਟੈਂਕੀ ਆਪਾਂ ਵਿੱਚ ਰੱਖਤੀ, ਹੁਣ ਪੱਕੀ ਇਹਦੇ ਵਿੱਚ ਹੀ ਰਿਹਾ ਕਰੂਗੀ। ਪਾਣੀ ਪੀਣ ਨੂੰ ਸਾਰਾ ਕੁਝ ਸੌਖਾ। ਹਜ਼ਾਰ ਲੀਟਰ ਦੀ ਟੈਂਕੀ ਆ, ਵਾਧੂ ਸਰ ਜਿਆ ਕਰਨਾ, ਇੱਥੋਂ ਭਰ ਲਿਆ ਕਰਨੀ ਆ ਤੇ ਬਸ ਖਾਲੀ ਹੋ ਜਾ ਕਰਨੀ ਆ। ਲਾਈਟ ਹੈਗੀ ਦੂਜੀ ਬਸ। ਲਓ ਵੀ ਵੀਰੇ, ਅੱਜ ਚੱਲਦਾ ਕੰਮ ਆਲੂਆਂ ਦੀ ਪਟਾਈ ਦਾ ਪੂਰਾ ਜ਼ੋਰਾਂ ਤੇ, ਕਿਉਂਕਿ ਅੱਜ ਲੇਬਰ ਲੇਬਰ ਬਹੁਤ ਜ਼ਿਆਦੇ ਆ। ਅੱਜ ਹੈਗੇ ਆ ਬੰਦੇ ਘੱਟੋ ਘੱਟ ਲੱਗੇ ਹੋਏ ਸੌ ਬੰਦਾ ਵਾ ਅੱਜ ਲੱਗਿਆ ਹੋਇਆ, ਤੇ ਪੂਰਾ ਮਸ਼ੀਨ ਅੱਜ ਪੂਰੀ ਸਾਜਰੇ ਦੀ ਚਲਾਈ ਹੋਈ ਆ। ਦੋ ਮਸ਼ੀਨਾਂ ਲੈ ਕੇ ਆਂਦੀਆਂ ਸੀਗੀਆਂ, ਤੇ ਆਹ ਮਸ਼ੀਨ ਵੀ ਚੱਲਦੀ ਆ ਤੇ ਉਹ ਮਸ਼ੀਨ ਵੀ ਚੱਲਦੀ।
ਤੇ ਉਹ ਮਸ਼ੀਨ ਦਾ ਤੇ ਇਹਦੀ ਮਸ਼ੀਨ ਦਾ ਮੈਂ ਫਰਕ ਦਿਖਾਉਣਾ ਤੁਹਾਨੂੰ। ਤੇ ਕਿਉਂਕਿ ਜਿਹੜੀਆਂ ਇਹ ਮਸ਼ੀਨ ਆ ਨਾ, ਜਿਹੜੀਆਂ ਆਪਣੀਆਂ ਨਾਰਮਲ ਪੁਰਾਣੇ ਟਾਈਪ ਵਾਲੀਆਂ ਮਸ਼ੀਨਾਂ, ਇਹ ਬਾਈ ਥੋੜੇ ਜਿਹੇ ਨਰਮ ਖੱਤਿਆਂ 'ਚ ਤਾਂ ਹੈਗੀਆਂ ਬਹੁਤ ਕਾਮਯਾਬ, ਜਦੋਂ ਡਲਾ ਉੱਠਣ ਲੱਗ ਜਾਂਦਾ ਫਿਰ ਇਹ ਨੁਕਸਾਨ ਕਰਨ ਲੱਗ ਜਾਂਦੇ। ਜਿਵੇਂ ਹੁਣ ਦੇਖੋ, ਆਹਾ ਗੇੜਾ ਆਪਣੀ ਪੁਰਾਣੇ ਟਾਈਪ ਵਾਲੀ ਮਸ਼ੀਨ ਨੇ ਲਾਇਆ ਹਨਾ, ਕਿ ਦੇਖੋ ਠੀਕ ਆ, ਇਹ ਗੇੜਾ ਉਹਦਾ ਸੀਗਾ ਪੁਰਾਣੇ ਪੁਰਾਣੇ ਟਾਈਪ ਵਾਲੀ ਮਸ਼ੀਨ ਦਾ, ਆਹਾ ਗੇੜਾ ਗ੍ਰੈਮੇ ਦਾ ਵਾ ਦੇਖੋ। ਪਰ ਆਲੂ ਤਾਂ ਪਿਆ ਨਾ ਕੱਲਾ ਕੱਲਾ, ਪੂਰਾ ਪੂਰਾ ਵਧੀਆ ਆਲੂ ਪਿਆ ਕੱਲਾ ਕੱਲਾ ਹਨਾ, ਇਹ ਫਰਕ ਆ। ਤੇ ਜਿਉਂ-ਜਿਉਂ ਖੇਤ ਸੁੱਕੀ ਜਾਣੇ ਆ ਗਾਹਾਂ ਦੀ ਗਾਹਾਂ ਜਾ ਕੇ ਹੈ, ਤੇ ਇਹ ਫਰਕ ਹੈਗਾ ਵਾ ਮਸ਼ੀਨਾਂ ਦਾ ਹਨਾ, ਕਿ ਜਦੋਂ ਗਾਹਾਂ ਚੱਲ ਪੈਣਾ ਕੰਮ ਵੀ ਜਿਵੇਂ ਜਿਵੇਂ ਖੇਤ ਸੁੱਕੀ ਜਾਣੇ ਆ ਤਿਉਂ ਤਿਉਂ ਮਸ਼ੀਨਾਂ ਜਿਹੜੀਆਂ ਦੂਜੀਆਂ ਆਪਣੇ ਪੁਰਾਣੇ ਟਾਈਪ ਵਾਲੀਆਂ, ਜਿਹੜੀ ਉਹ ਫਾਰਮ ਟਰੱਕ ਮਗਰ ਪਈ, ਉਹਨੇ ਡਲੇ ਵਧਾਉਂਦੇ ਹੀ ਜਾਣਾ ਤੇ ਇਹਨੇ ਸਾਫ਼ ਕਰਦੀ ਜਾਣਾ। ਇਹਨੇ ਇਹ ਥੋੜਾ ਜਿਹਾ ਗਿੱਲੇ ਖੇਤ ਦੇ ਵਿੱਚ ਥੋੜੀ ਜਿਹੀ ਮਿੱਟੀ ਲੈ ਕੇ ਆ ਰਹੀ ਹੈ, ਜਿਵੇਂ ਆ ਦੇਖੋ ਇੱਥੇ ਆਲੂ ਥੱਲੇ ਆਇਆ ਹੈ ਤੇ ਇੱਧਰ ਆਲੂ ਸਾਫ਼ ਇਦਾਂ। ਤੇ ਜਿਵੇਂ ਆਹ ਵਾ ਮਸ਼ੀਨ, ਇਹ ਦੂਜੀ ਦਾ ਮਸ਼ੀਨ ਦਾ ਵਾ, ਇਹਨੇ ਆਲੂ ਹਜੇ ਕੱਲਾ ਕੱਲਾ ਸਿੱਟਿਆ ਆ, ਪਰ ਫਿਰ ਵੀ ਮਿੱਟੀ ਦੇ ਵਿੱਚ ਲੁਕੋ ਦਿੰਦੀ ਆ, ਜਿਵੇਂ ਉਹਦੇ ਉਹ ਵੀ ਗੇੜਾ ਇਹਦਾ ਹੀ ਸੀਗਾ। ਇਹ ਪ੍ਰੋਬਲਮ ਆਉਂਦੀ ਆ ਹਨਾ ਕਿ ਗਾਹਾਂ ਦੀ ਗਾਹਾਂ ਜਿੱਦਾਂ ਜਿੱਦਾਂ ਖੇਤ ਸੁੱਕੀ ਗਏ ਉਦਾਂ ਉਦਾਂ ਕਰੀ ਜਾਣਾ। ਤੇ ਹਜੇ ਵੱਜੇ ਆ ਦੇਖ ਲਓ ਸਾਢੇ ਕੁ ਨੌ ਹੋਏ ਆ, ਸਾਢੇ ਨੌ ਪੌਣੇ ਦਸ ਹੋਏ ਆ ਹਾਂ। ਤੇ ਤੁਸੀਂ ਦੇਖ ਲਓ ਬਈ ਇੰਨਾ ਮਾਲ ਪੱਟਤਾ ਇਹਨਾਂ ਨੇ ਬੰਦਿਆਂ ਨੇ। ਆਹ ਦੇਖ ਲਓ ਇੱਥੋਂ ਸ਼ੁਰੂ ਹੋਇਆ ਹੋਇਆ, ਉਹ ਬੋਰੀਆਂ ਭਰੀ ਜਾਂਦੇ ਆ ਤੇ ਉਹ ਕਿੱਥੇ ਤੱਕ ਲੈ ਕੇ ਗੇੜਾ ਲੈ। ਅੱਜ ਇੰਨੀ ਬੋਰੀ ਭਰੀ ਪਈ ਆ ਸਾਰੀ ਅੱਜ ਦੀ ਆ, ਹੁਣ ਦੀ। ਘੰਟਾ ਹੋਇਆ ਹਜੇ ਆਇਆ ਨੂੰ, ਘੰਟੇ 'ਚ ਮੈਨੂੰ ਲੱਗਦਾ ਦੋ ਢਾਈ ਕਿੱਲੇ, ਦੋ ਕਿੱਲੇ ਦੇ ਨੇੜੇ ਪੱਟ ਤੇ ਹੋਣਗੇ, ਕਿਉਂਕਿ ਸੌ ਬੰਦਾ ਅੱਜ ਲੱਗਿਆ ਹੋਇਆ, ਸੌ ਬੰਦਾ ਅੱਜ ਕੰਮ ਕਰਦਾ। ਤੇ ਕੱਲ੍ਹ ਨੂੰ ਹੋਰ ਵੱਧ ਜਾਣਗੇ, ਕੱਲ੍ਹ ਨੂੰ ਕੰਮ ਹੋਰ ਖਿੱਚਾਂਗੇ ਥੋੜ੍ਹਾ ਜਿਹਾ। ਅੱਜ ਮਸ਼ੀਨ ਰਾਤ ਨੂੰ ਚਲਾ ਦੇਣੀ ਆ ਤੇ ਸਾਰੀ ਰਾਤ ਦੇਖਾਂਗੇ ਚਲਾਉਣ ਦਾ ਵੀ ਬਾਰਾਂ ਇੱਕ ਵਜੇ ਚਲਵਾਵਾਂਗੇ ਗ੍ਰੈਮੇ ਦੀ, ਤੇ ਫਿਰ ਇਹ ਕੰਮ ਨਿਬੇੜ ਦਿੰਦੀ ਆ, ਖਿੱਚ ਦਿੰਦੀ ਆ। ਤੇ ਜਿਹੜੀ ਦੂਜੀ ਮਸ਼ੀਨ ਆ ਉਹ ਥੋੜ੍ਹਾ ਤੁਹਾਨੂੰ ਪਤਾ ਉਹ ਤਾਂ ਹੁਣ ਉਹ ਉਹ ਬੰਦੇ ਜੇ ਮਸ਼ੀਨ ਨੇ ਇੰਨੇ ਬੰਦੇ ਸਾਂਭਣੇ ਹੁੰਦੇ, ਤਿੰਨ ਚਾਰ ਮਸ਼ੀਨਾਂ ਉਹ ਚਾਹੀਦੀਆਂ ਸੀਗੀਆਂ, ਫਿਰ ਬੰਦੇ ਸਾਂਭੂਗੀ। ਅੱਜ ਹੁਣ ਗ੍ਰੈਮੇ ਮਸ਼ੀਨ ਵੀ ਸਵੇਰੇ ਹੀ ਚਲਾਈ ਸੀ ਕਿਉਂਕਿ ਰਾਤ ਨੂੰ ਨਾ ਮੀਂਹ ਦਾ ਡਰ ਸੀਗਾ, ਤੇ ਸਵੇਰੇ ਸੱਤ ਕੁ ਵਜੇ ਮਸ਼ੀਨ ਚਲਾਈ ਆ। ਕੱਲ੍ਹ ਤੋਂ ਜੇ ਚਾਰ ਕੁ ਵਜੇ ਤਿੰਨ ਵਜੇ ਵੀ ਅੱਗੇ ਵਾਂਗੂ ਤਿੰਨ ਵਜੇ ਚਲਾਤੀ, ਤਿੰਨ ਵਜੇ ਚਲਾਈ ਪੂਰੀ ਵਧੀਆ ਹੋ ਜਾਇਆ ਕਰਨੀ ਆ ਤੇ ਫੇਰ ਕੋਈ ਦਿੱਕਤ ਨਹੀਂ। ਤੇ ਇੱਕ ਹਜੇ ਰਾਤ ਨੂੰ ਨਾ ਥੋੜਾ ਡਰ ਲੱਗਦਾ ਵੀ ਬਾਈ ਚਾਂਸ ਕੋਰਾ ਪੈ ਗਿਆ, ਜਦੋਂ ਆਲੂ ਪੱਟਿਆਂ ਦੇ ਉੱਤੇ ਕੋਰਾ ਪੈ ਜਾਂਦਾ ਨਾ ਵੀਰ, ਫਿਰ ਉਹ ਨਾ ਆਲੂ ਗਲਣ ਦਾ ਚਾਂਸ ਹੋ ਜਾਂਦਾ ਹੁੰਦਾ ਸਟੋਰ ਦੇ ਵਿੱਚ ਜਾਂ ਊਂ ਬਾਹਰ ਵੀ ਆਲੂ ਉਹ ਖਰਾਬ ਹੋ ਜਾਂਦਾ। ਇਹ ਪ੍ਰੋਬਲਮ ਆਉਂਦੀ ਆ ਜੇ ਆਪਾਂ ਰਾਤ ਨੂੰ ਸਮਝ ਲਓ, ਸਪੋਜ਼ ਕਰੋ ਕਿ ਆਪਾਂ ਰਾਤ ਨੂੰ ਗੇੜਾ ਲਾ ਕੇ ਛੱਡਤਾ ਹਨਾ, ਤਾਂ ਇਹ ਪ੍ਰੋਬਲਮ ਆ ਜਾਂਦੀ ਹੈ। ਇਹ ਜਿੰਨਾ ਮਾਲ ਭਰਿਆ ਸਾਰਾ ਅੱਜ ਭਰਿਆ ਦੇ ਲਓ ਆ ਹੁਣੀ ਦੋ ਘੰਟੇ ਡੇਢ ਘੰਟੇ ਦੇ ਵਿੱਚ ਵਿੱਚ। ਤੇ ਬੰਦੇ ਲੱਗੇ ਹੋਏ ਆ ਪੂਰੇ ਹਨਾ, ਮਸ਼ੀਨਾਂ ਚੱਲਦੀਆਂ ਉੱਧਰ, ਇੱਧਰ ਟਰਾਲੀ ਵੀ ਨਾਲ ਲੋਡ ਕਰਨ ਲੱਗ ਗਏ। ਬਸ ਟਰਾਲੀ ਭਰ ਕੇ ਫਿਰ ਫਾਰਮ ਤੇ ਜਾਣਗੇ, ਲਾ ਕੇ ਆਉਣਗੇ ਨਾਲ ਦੀ ਨਾਲ। ਪੰਜ ਛੇ ਬੰਦੇ ਅੱਜ ਉੱਥੇ ਰਹਿਣਗੇ, ਬਾਕੀ ਬੰਦੇ ਇੱਧਰੋਂ ਟਰਾਲੀਆਂ ਭਰੀ ਜਾਣਗੇ ਤੇ ਉੱਥੇ ਲਾਉਣ ਵਾਲੇ ਬੰਦੇ ਹੈਗੇ ਆ। ਤੇ ਸਾਈਜ਼ ਤਾਂ ਦੇਖ ਲਓ, ਸਾਈਜ਼ ਸੂਜ਼ ਦੀ ਕਮੀ ਨਹੀਂ ਬਾਈ, ਪੂਰਾ ਮੋਟਾ ਆਲੂ ਆ, ਪੂਰਾ ਵਧੀਆ ਸਾਈਜ਼ ਆ। ਝਾੜ ਵੀ, ਝਾੜ ਨਹੀਂ ਹਜੇ ਕੁਝ ਕਹਿ ਸਕਦੇ ਵੀ ਕਿਵੇਂ ਨਿਕਲੂ ਕਿਵੇਂ ਨਹੀਂ ਹਨਾ। ਤੇ ਸਾਈਜ਼ ਦੇਖ ਲਓ, ਬੋਰਿਆਂ 'ਚ ਤੁਹਾਨੂੰ ਦੀਂਹਦਾ ਹੀ ਆ, ਸਾਈਜ਼ ਸੂਜ਼ ਦੀ ਕਮੀ ਨਹੀਂ ਹੈਗੀ, ਸਾਈਜ਼ ਦੇ ਵਿੱਚ ਪੂਰਾ ਸਹੀ ਆ। ਬਾਕੀ ਬਸ ਹੁਣ ਕੱਲ੍ਹ ਨੂੰ ਚੁਗਾ ਕੇ ਥੋੜ੍ਹਾ ਜਿਹਾ ਨਾਲ ਹੀ ਫਿਰ ਲੇਜ਼ਰ ਕਰਾਹ ਦਾ ਕੰਮ ਸ਼ੁਰੂ ਕਰ ਦੇਣਾ। ਤੇ ਬਸ ਦੋ ਚਾਰ ਦਿਨਾਂ ਤੱਕ, ਦੋ ਤਿੰਨ ਦਿਨਾਂ ਤੱਕ ਇੱਥੇ ਖੱਤਾ ਨਿਬੜ ਜੂਗਾ, ਫਿਰ ਇਕੱਠੀ ਹੀ ਮੱਕੀ ਬਿਜਾਈ ਸ਼ੁਰੂ ਕਰਾਂਗੇ ਨਾਲ ਹੀ। ਹਜੇ ਆਪਾਂ ਕੋਈ ਬੀ ਬੂ ਤਾਂ ਲਿਆ ਨਹੀਂ ਹੈਗਾ, ਜਿਹੜਾ ਬੀ ਮਿਲ ਗਿਆ ਉਹੀ ਬੀ ਬੀਜਾਂਗੇ ਤੇ ਇਦਾਂ ਹੀ ਕੰਮ ਕਾਰ। ਹਜੇ ਆਪਾਂ ਕੋਈ ਨਹੀਂ ਲਿਆ, ਜਿਹੜਾ ਮਿਲ ਜੂ ਦੇਖ ਲੈਂਦੇ ਹਾਂ। ਬਸ ਆ ਇੱਕ ਬੰਦਾ ਆਪਣਾ ਮੂਹਰੇ ਮੂਹਰੇ ਇਹਨਾਂ ਦਾ ਬੰਦਾ ਹੀ ਠੇਕੇਦਾਰ ਦਾ ਬੰਦਾ ਸਿਲਾਈ ਕਰੀ ਜਾਂਦਾ ਹੁੰਦਾ, ਸਿਲਾਈ ਕਰਕੇ ਇਹਨੇ ਇਹਨਾਂ ਨੇ ਬਸ ਛੱਡੀ ਜਾਣਾ, ਮਗਰ ਆਹ ਪਾਰਟੀ ਨੇ ਲੋਡ ਕਰੀ ਜਾਣਾ ਹਨਾ। ਤੇ ਇਦਾਂ ਟਰਾਲੀਆਂ ਦੇ ਵਿੱਚ ਪੂਰੀਆਂ ਵਧੀਆ ਉੱਪਰ ਤੱਕ ਲੱਦ ਕੇ ਫਾਰਮ ਤੇ ਲਾਇਆ ਹੋਣੀ ਆ। ਤੇ ਇਹਨਾਂ ਨਾਲ ਆਪਾਂ ਬਹੁਤ ਵੀਰ ਪੁੱਛਦੇ ਆ ਵੀਰੇ ਇਹਨਾਂ ਨਾਲ ਰੇਟ ਆਪਣਾ ਕਰਿਆ ਹੋਇਆ ਵਾ ਇਹ ਪਚਵੰਜਾ ਸੌ ਛਪੰਜਾ ਸੌ ਰੁਪਈਏ ਦੇ ਵਿੱਚ ਇੱਕ ਕਿੱਲੇ ਨੂੰ ਪੱਟ ਕੇ ਬੋਰੀ 'ਚ ਭਰ ਕੇ ਤੇ ਇੱਕ ਵਾਰ ਵਾਹੀ ਕਰਕੇ ਚੁਗਵਾਉਣਾ ਵਾ ਥੱਲੇ ਮਗਰ, ਤੇ ਫਾਰਮ ਤੇ ਚੱਕਾ ਲਾ ਕੇ ਆਉਣਾ ਇਹਨਾਂ ਨੇ ਇੱਕ ਕਿੱਲੇ ਦੇ ਵਿੱਚੋਂ, ਯਾਨੀ ਕਿ ਇੱਕ ਕਿੱਲੇ ਦਾ ਇਹ ਰੇਟ ਆ ਹਨਾ ਆਪਣਾ। ਫਿਰ ਉਸ ਤੋਂ ਬਾਅਦ ਬੋਰੀ ਗ੍ਰੇਡ ਹੋਣੀ ਆ, ਉਹ ਗ੍ਰੇਡਿੰਗ ਵਾਲੇ ਬੰਦਿਆਂ ਨੇ ਅੱਡ ਲੈਣੇ ਆ। ਉਹ ਸਮਝ ਲਓ ਜੇ ਦੋ ਸੌ ਬੋਰੀ ਨਿਕਲੀ ਤਾਂ ਛੱਤੀ ਸੈਂਤੀ ਸੌ ਰੁਪਏ ਖਰਚਾ, ਜੇ ਦੋ ਸੌ ਬੋਰੀ ਨਿਕਲੀ ਛੱਤੀ ਸੈਂਤੀ ਸੌ ਰੁਪਏ ਖਰਚਾ, ਵੀ ਇੱਕ ਬੋਰੀ ਦਾ ਅਠਾਰਾਂ ਉੱਨੀ ਰੁਪਏ ਦੇਣੇ ਆਪਾਂ ਲੋਡਿੰਗ ਵਿੱਚ ਹੀ, ਗ੍ਰੇਡਿੰਗ ਵਿੱਚ ਹੀ, ਲੋਡਿੰਗ ਸਾਰਾ ਕੁਛ ਹਾਂ। ਤੇ ਇਹ ਚੀਜ਼ਾਂ ਨੇ ਵੀਰੇ, ਖਰਚੇ ਬਹੁਤ ਆ। ਜਿਵੇਂ ਹੁਣ ਸਮਝ ਲਓ ਪਚਵੰਜਾ ਸੌ ਇਹ ਹੋ ਗਿਆ ਤੇ ਅੱਠ ਨੌ ਹਜ਼ਾਰ ਰੁਪਈਆ ਇਹੀ ਇਹੀ ਖਰਚਾ ਹੋ ਗਿਆ ਇਕੱਲਾ ਆਲੂ ਦੀ ਪਟਾਈ ਪਟਾਈ ਦਾ ਹਨਾ। ਤੇ ਜਿਹੜਾ ਹੁਣ ਉਹ ਟਰੈਕਟਰ ਉਹ ਚੱਲਦੇ ਆ, ਆਹ ਚੱਲਦੇ ਆ, ਤਾਂ ਆਪਾਂ ਲੇਬਰ ਲੈ ਕੇ ਆਉਂਦੇ ਆ, ਇਹ ਚੀਜ਼ਾਂ ਕਰਕੇ ਤੋਂ ਘੱਟੋ ਘੱਟ ਅੰਦਾਜ਼ਨ ਦਸ ਤੋਂ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਕੰਮ ਮੁੱਕਦਾ।
ਆਹ ਦੇ ਆਹ ਫਾਇਦੇ ਆ ਛੋਟੀਆਂ ਟਰਾਲੀਆਂ ਦੇ ਹਨਾ, ਕਿ ਐਵੇਂ ਠੋਕ ਕੇ ਭਰ ਕੇ ਕੱਢ ਲਓ ਤੇ ਚਲੋ ਬਹੁਤ ਘੱਟ ਧੁੱਸਦੀ ਆ ਹਨਾ। ਜੇ ਧੁੱਸ ਵੀ ਜਾਵੇ ਤਾਂ ਕੋਈ ਗੱਲ ਨਹੀਂ, ਪਰ ਨਿਕਲ ਜਾਂਦੀ ਆ ਇਹ ਹਨਾ। ਇਹਨਾਂ ਦੇ ਇਹੀ ਫਾਇਦੇ ਆ ਵੀ ਟਰੈਕਟਰ ਵੀ ਨਾਲੇ ਆਰਾਮ ਨਾਲ ਚੱਲਦੇ ਆ। ਹੁਣ ਜੇ ਇਹਦੀ ਜਗ੍ਹਾ ਵੀਹ ਜਾਂ ਬਾਈ ਫੁੱਟੀ ਹੁੰਦੀ, ਉਹਨੇ ਪੱਕੀ ਗੱਲ ਆ ਧੁੱਸ ਕੇ ਨਿਕਲਣਾ ਸੀ ਹਨਾ। ਤੇ ਬਹੁਤੇ ਵੀਰਾਂ ਦਾ ਮੈਨੂੰ ਇਹ ਪੁੱਛਦੇ ਹੁੰਦੇ, ਵੀਰੇ ਵੀ ਤੁਸੀਂ ਜਾਲੀ ਮੂਹਰ ਨੂੰ ਕਿਉਂ ਵਧਵਾਉਂਦੇ ਹੁੰਦੇ ਹੋ? ਵੀਰੇ ਜਾਲੀ ਦੇ ਫਾਇਦੇ ਹੁਣ ਤੁਹਾਨੂੰ ਮੈਂ ਦਿਖਾਉਣਾ ਕਿ ਜਿਹੜੀ ਸਾਡੀ ਟਰਾਲੀ ਲੱਦੀ ਹੁੰਦੀ ਆ ਨਾ, ਜਿਹੜੀ ਸਾਡੀਆਂ ਟਰਾਲੀਆਂ, ਉਹਦੇ ਨਾ ਮਗਰ ਡਾਲੇ ਵਾਲੀਆਂ ਬੋਰੀਆਂ ਦੇ ਵਿੱਚ ਕਦੇ ਕੋਈ ਦਿੱਕਤ ਨਹੀਂ ਆਉਂਦੀ। ਮੂਹਰ ਨੂੰ ਇੰਨੀ ਵਧ ਜਾਂਦੀ ਆ, ਵਧਣ ਦੇ ਨਾਲ ਨਾ ਆਹ ਡਾਲੇ ਵਾਲੀ ਧਾਂਗ ਦੇਖੋ, ਦੇਖੋ ਸਾਰੀ ਧਾਂਗ ਅੱਗੇ ਨੂੰ ਆ ਨਾ, ਮਗਰ ਨੂੰ ਡਿੱਗਣ ਦੇ ਕੋਈ ਚਾਂਸ ਨਹੀਂ ਹੈਗਾ। ਆ ਆ ਫਰਕ ਆ ਡਾਲੇ ਵਾਲੀਆਂ ਧਾਂਕਾਂ ਦਾ ਵੀ ਮੂਹਰ ਨੂੰ ਜਿਹੜੀ ਅਸੀਂ ਫੁੱਟ ਵਧਵਾਉਂਦੇ ਆ, ਮੂਹਰ ਨੂੰ ਬਿੱਡੀ ਦੇ ਉੱਤੇ ਕਰਦੇ ਆ, ਤਾਂ ਉਹਦੇ ਆਹ ਦਿੱਕਤ ਕੋਈ ਪ੍ਰੋਬਲਮ ਨਹੀਂ ਆਉਂਦੀ। ਇਹ ਇਹ ਫਾਇਦੇ ਆ। ਦੇਖੋ ਵੀਰੇ, ਕੱਲ੍ਹ ਦਾ ਲਗਾਤਾਰ ਟਰੈਕਟਰ ਚੱਲਦਾ ਹਨਾ, ਕਿ ਚਲੋ ਕੱਲ੍ਹ ਸਾਰੀ ਦਿਹਾੜੀ ਚੱਲਿਆ, ਕਿ ਕੱਲ੍ਹ ਵੀ ਬਿਲਕੁਲ ਨਹੀਂ ਰੁਕਿਆ ਸ਼ਾਮ ਤੱਕ ਹਨਾ ਟਰੈਕਟਰ, ਤੇ ਕੱਲ੍ਹ ਦਾ ਚੱਲਦਾ। ਤੇ ਅੱਜ ਅੱਜ ਵੀ ਦੇਖ ਲਓ ਸਵੇਰੇ ਯਾਨੀ ਕਹਿੰਦੇ ਸਾਢੇ ਕੁ ਛੇ ਪੌਣੇ ਸੱਤ ਵਜੇ ਸਟਾਰਟ ਕਰ ਲਿਆ ਸੀਗਾ ਆਪਣੇ ਉਸਤਾਦ ਨੇ, ਤੇ ਜਦ ਦਾ ਚੱਲਦਾ ਹੁਣ ਤੇਲ ਪਾਇਆ ਵਾ। ਕੱਲ੍ਹ ਦੀ ਟੈਂਕੀ ਫੁੱਲ ਕਰੀ ਹੋਈ ਸੀਗੀ, ਇੱਕ ਪੰਤਾਲੀ ਹੋ ਗਏ, ਹਜੇ ਵੀ ਡੱਕੇ ਨਾਲ ਮਿਣਿਆ ਸੀਗਾ, ਤਿੰਨ ਉਂਗਲਾਂ ਤੇਲ ਸੀਗਾ। ਤੇ ਜਾਨੋਂ ਚੱਲ ਤੇਲ ਲੈ ਕੇ ਆ ਗਿਆ ਬੰਦਾ ਆਪਣਾ, ਕਿਉਂਕਿ ਇੱਥੇ ਹੀ ਕੱਲ੍ਹ ਦਾ ਤੇਲ ਪਾਇਆ ਨਹੀਂ ਸੀਗਾ। ਤੇ ਖੱਤੇ ਤਾਂ ਕਾਫੀ ਪੱਟੇ ਗਏ। ਹੁਣ ਪਤਾ ਕੀ ਆ, ਇੱਥੇ ਕੋਈ ਆਪਣੀ ਉਹ ਨਹੀਂ ਹੈਗੀ ਵੀ ਕੱਲ੍ਹ ਦੇ ਕਿੰਨੇ ਇਹਨੇ ਪੱਟੇ ਹੋਣਗੇ। ਉਹ ਐਪ ਜੀ ਖੋਲ੍ਹ ਕੇ ਦੇਖ ਲੈਂਦੇ ਆ, ਉਹ 'ਚ ਜੇ ਪਤਾ ਲੱਗ ਗਿਆ ਹਨਾ, ਕਿਉਂਕਿ ਵਿੱਚ ਇੱਕ ਦੋ ਗੇੜੇ ਅੱਜ ਜੰਬੀ ਬਾਈ ਨੇ ਵੀ ਲਾਏ ਆ, ਤੇ ਉਹਦੇ ਕਰਕੇ ਫਿਰ ਥੋੜ੍ਹਾ ਫਰਕ ਫਰਕ ਪੈ ਜਾਂਦਾ। ਤੇ ਬਾਕੀ ਦੇਖਦੇ ਆ ਕਿ ਹੁਣ ਤੁਸੀਂ ਲਾ ਲਓ ਹਿਸਾਬ ਵੀ ਕੱਲ੍ਹ ਦਾ ਪਚਵੰਜਾ ਕੁ ਲੀਟਰ ਤੇਲ ਪੈਂਦਾ ਹੋਊ ਇਹਦੀ ਟੈਂਕੀ 'ਚ, ਤੇ ਪਚਵੰਜਾ ਲੀਟਰ ਤੇਲ ਦੇ ਵਿੱਚੋਂ ਬਈ ਇਹਨੇ ਇੰਨਾ ਉਹ ਤੇਲ ਖਾਧਾ ਵਾ। ਦੇਖ ਲਓ ਹਨਾ ਕਿ ਜਿਵੇਂ ਕੱਲ੍ਹ ਦਾ ਚੱਲ ਰਿਹਾ ਲਗਾਤਾਰ, ਕੱਲ੍ਹ ਕੱਲ੍ਹ ਵੀ ਅੱਠ ਨੌ ਵਜੇ ਨੂੰ ਸਟਾਰਟ ਹੋ ਗਿਆ ਸੀਗਾ ਨਾ, ਕੱਲ੍ਹ ਹੋਇਆ ਸੀਗਾ ਹਾਂ ਜਦੋਂ ਮੈਂ ਆਇਆ ਉਦੋਂ ਲੇਬਰ ਆਈ ਆ, ਅੱਠ ਕੁ ਵਜੇ ਸਟਾਰਟ ਹੋਇਆ ਸੀ ਕੱਲ੍ਹ, ਅੱਠ ਵਜੇ ਸਟਾਰਟ ਹੋ ਕੇ ਚੱਲ ਪਿਆ ਸੀਗਾ ਕੰਮ। ਤੇ ਉਸ ਤੋਂ ਬਾਅਦ ਦਾ ਜਦ ਦਾ ਕੱਲ੍ਹ ਵੀ ਲਗਾਤਾਰ ਹੀ ਚੱਲਿਆ ਸਾਰੀ ਦਿਹਾੜੀ, ਅੱਜ ਵੀ ਲਗਾਤਾਰ ਹੀ ਚੱਲਿਆ। ਕੱਲ੍ਹ ਬਸ ਦਸ ਪੰਦਰਾਂ ਮਿੰਟ ਰੁਕਿਆ ਸੀਗਾ ਜਦੋਂ ਮੀਂਹ ਆਇਆ ਸੀ, ਨਹੀਂ ਲਗਾਤਾਰ ਹੀ ਜਦ ਦਾ ਚੱਲਦਾ ਚੱਲਦਾ ਸੀਗਾ। ਤੇ ਹੁਣ ਤੇਲ ਪਾਇਆ ਉਹਦੇ, ਤੇਲ ਪਾਉਣ ਤੇਲ ਪਾਉਣ ਲੱਗੇ ਹੋਏ ਆਪਣੇ ਬੰਦੇ। ਤੇ ਜੇ ਸਮਝ ਲਓ ਜੇ ਕੱਲ੍ਹ ਵੀ ਸੱਤ ਕੱਲ੍ਹ ਵੀ ਮੈਨੂੰ ਲੱਗਦਾ ਅੱਜ ਅੱਜ ਤਾਂ ਦੇਖ ਲਾ ਸੱਤ ਵਜੇ ਤੋਂ ਲੈ ਕੇ ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਇੱਕ, ਦੋ, ਦੋ ਵੱਜ ਗਏ ਹਨਾ, ਛੇ, ਸੱਤ, ਅੱਠ, ਅੱਠ ਘੰਟੇ ਅੱਜ ਹੋ ਗਏ ਤੇ ਅੱਠ ਕੁ ਘੰਟੇ ਕੱਲ੍ਹ ਲਾ ਲਓ ਹਨਾ, ਸੋਲਾਂ ਘੰਟੇ ਜੇ ਲਾਉਂਦੇ ਆ। ਜੇ ਸੋਲਾਂ ਘੰਟਿਆਂ ਦਾ ਐਵਰੇਜ ਕੱਢੀਏ, ਜੇ ਪਚਵੰਜਾ ਲੀਟਰ ਦੀ ਟੈਂਕੀ ਲਾਉਂਦੇ ਆ ਆਪਾਂ ਇਹਦੀ, ਪਚਵੰਜਾ ਨਹੀਂ ਸਤਵੰਜਾ ਲਾ ਲਓ, ਤਿੰਨ ਕੁ ਲੀਟਰ ਘੰਟੇ ਦਾ ਖਾਧਾ ਜਾਣੀ ਕਿ ਇਹਨੇ। ਤੇ ਤਿੰਨ ਕੁ ਲੀਟਰ ਨਾਲ ਬਾਈ ਕੋਈ ਉਹ ਬਾਹਲਾ ਨਹੀਂ ਹੈਗਾ ਟਰੈਕਟਰ ਹਨਾ, ਕਿ ਤਿੰਨ ਲੀਟਰ ਤੋਂ ਤਿੰਨ ਤੇ ਤਿੰਨ ਤੋਂ ਥੋੜ੍ਹਾ ਬਾਹਲਾ ਉੱਪਰ ਖਾਧਾ ਹੋਊਗਾ, ਕਿਉਂਕਿ ਕੱਲ੍ਹ ਦੇ ਕਿੱਲੇ ਵੀ ਕਾਫੀ, ਅੱਜ ਵੀ ਸਵੇਰ ਦਾ ਲਗਾਤਾਰ ਚਾਲੂ ਆ ਬਾਈ, ਇੱਕ ਮਿੰਟ ਵੀ ਰੋਕਿਆ ਨਹੀਂ ਹੈਗਾ। ਆ ਹੁਣ ਬੰਦ ਕਰਿਆ, ਰੋਟੀ ਵੀ ਬਦਲਿਆ ਹੀ ਸੀਗਾ ਬੰਦਾ, ਕਿਉਂਕਿ ਲੇਬ ਮਗਰ ਕੰਬਾਈਨਾਂ ਬਾਹਲੀਆਂ ਲੱਗੀਆਂ ਹੋਈਆਂ ਮਸ਼ੀਨਾਂ, ਅੱਜ ਸੌ ਮਸ਼ੀਨ ਆ ਮਗਰ ਚੁਗਣ ਵਾਲੀ ਹੈ ਨਾ, ਤੇ ਜਿਹੜੀ ਪਿੱਕ ਕਰਦੀ ਆ ਆਲੂ, ਆਲੂ ਪਿਕਿੰਗ ਤੇ ਲੱਗੇ ਹੋਏ ਆ, ਤੇ ਸੌ ਮਸ਼ੀਨ ਆ ਉਹਨਾਂ ਦਾ ਤਾਂ ਮਸ਼ੀਨਾਂ ਦਾ ਵਿਹਲ ਹੀ ਨਹੀਂ ਹੁੰਦਾ ਇੱਕ ਮਿੰਟ ਲਈ ਵੀ, ਕਿ ਮਸ਼ੀਨ ਬਿਲਕੁਲ ਵਿਹਲੀ ਨਹੀਂ ਹੋ ਰਹੀ ਹੈਗੀ। ਤੇ ਕੱਲ੍ਹ ਨੂੰ ਹਜੇ ਇੱਕ ਪਾਰਟੀ ਨੇ ਹੋਰ ਵੱਧ ਜਾਣਾ ਇੱਥੇ, ਤੇ ਮੈਂ ਕਿਹਾ ਕੱਲ੍ਹ ਨੂੰ ਆਪਾਂ ਇੱਕ ਪਾਰਟੀ ਨੂੰ ਉੱਧਰ ਲਾਵਾਂਗੇ, ਵੀ ਇੱਧਰ ਨਹੀਂ ਲਾਉਣਾ, ਤੇ ਫੇਰ ਦੇਖਦੇ ਹਾਂ ਕਿੱਦਾਂ ਬਣਦਾ। ਵਧੀਆ ਐਵਰੇਜ ਆ, ਜੌਂਡੀਅਰ ਕਿ ਜਿੰਨਾ ਹੀ ਖਾਂਦਾ, ਜੌਂਡੀਅਰ ਇਹਦੋਂ ਘੱਟ ਹੀ ਖਾਂਦਾ ਸੀਗਾ ਜੌਂਡੀਅਰ ਵੀ, ਤੇ ਜੌਂਡੀਅਰ ਨਾਲੋਂ ਥੋੜ੍ਹੇ ਜਿਹੇ ਗੇੜੇ ਇਹਦੇ ਰਲਦੇ ਘੱਟ ਆ ਹਨਾ, ਕਿ ਮਸ਼ੀਨ ਥੋੜ੍ਹਾ ਫਰਕ ਆ ਚੱਕਰਾਂ ਦਾ। ਤੇ ਜਿਹੜਾ ਬਾਈ ਕਿਉਂਕਿ ਜਿਹੜੀ ਇਹ ਮਸ਼ੀਨ ਆ ਜਿਵੇਂ ਜਿਵੇਂ ਦਿਨ ਲੱਗੀ ਗਏ ਇਹਨੇ ਉੱਦਾਂ ਉੱਦਾਂ ਮਗਰ ਸਫਾਈ ਦੇਣੀ ਆ, ਥੋੜ੍ਹੀ ਜਿਹੀ ਗਿੱਲੇ 'ਚ ਘੱਟ ਸਫਾਈ ਦਿੰਦੀ ਆ, ਬਸ ਜਿਉਂ ਜਿਉਂ ਦਿਨ ਲੱਗਣ ਲੱਗ ਗਏ ਇਹਦੇ, ਇਹਨੇ ਉੱਦਾਂ ਉੱਦਾਂ ਸਫਾਈ ਵਧਾਈ ਜਾਣੀ ਆ ਮਸ਼ੀਨ ਨੇ। ਤੇ ਜਿਹੜੀਆਂ ਦੂਜੀਆਂ ਮਸ਼ੀਨਾਂ ਹੁੰਦੀਆਂ ਜਿਵੇਂ ਆਪਣੀਆਂ ਆਮ ਦੂਜੀਆਂ, ਉਹਨਾਂ ਦੀ ਸਫਾਈ ਘਟੀ ਜਾਣੀ ਆ, ਉਹਨਾਂ 'ਚ ਡਲੇ ਆਈ ਜਾਣੇ ਆ, ਜਿੱਦਾਂ ਜਿੱਦਾਂ ਸੁੱਕੀ ਜਾਣੇ ਆ ਖੱਤੇ ਉੱਦਾਂ ਉੱਦਾਂ ਇਹਨੇ ਵਧੀ ਜਾਣਾ ਆਪਦੀ ਸਫਾਈ ਵੱਲ ਨੂੰ ਹਨਾ। ਇਹ ਆ ਆਹ ਸਵਾਦ, ਆਹ ਸਵਾਦ ਵੀ ਨਹੀਂ ਕਿਤੇ ਮਿਲਦਾ ਵੀਰੇ, ਨਾ ਰੋਟੀ ਤੱਤੀ ਦਾ ਨਾ ਰੋਟੀ ਠੰਡੀ ਦਾ ਹਨਾ। ਤੇ ਅੱਜ ਆਈ ਆ ਸ਼ਲਗਮਾਂ ਦੀ ਸਬਜ਼ੀ ਤੇ ਨਜ਼ਾਰੇਦਾਰ ਐਨ ਪੂਰੀ, ਤੇ ਵੱਟ ਤੇ ਬਹਿ ਕੇ ਖਾਣ ਦਾ ਸਵਾਦ ਹੀ ਵੱਖਰਾ ਬਈ। ਦੇਖ ਲਓ ਆਹ ਕੰਮ ਦਿੰਦਾ ਬਾਈ ਪਾਣੀ ਦਾ, ਠੀਕ ਨੀ ਹੈਗਾ ਨਾ ਨਜ਼ਾਰੇ ਪਾਣੀ ਦੇ ਪੂਰੇ ਪੀਣ ਨੂੰ। ਆ ਦੇ ਲੈ।
ਪਤਾ ਕੀ, ਇੰਨੇ ਬੰਦਿਆਂ 'ਚ ਬਾਈ ਜਿਨ੍ਹਾਂ ਨੇ ਮਿਹਨਤ ਕਰਨੀ ਆ, ਹੱਥੀਂ ਮਿਹਨਤ ਕਰਨੀ ਆ, ਚਾਹੇ ਠੰਡ ਆ ਚਾਹੇ ਕੁਛ ਆ, ਉਹਨਾਂ ਨੂੰ ਤਾਂ ਪਿਆਸ ਲੱਗਦੀ ਲੱਗਦੀ ਆ। ਇਹ ਟਰੈਕਟਰ ਦਾ ਜਮਾ ਬੰਦ ਨਹੀਂ ਹੋਣਾ ਬਾਈ, ਕਿਉਂਕਿ ਆਪਣੇ ਇਰਸ਼ਾਦ ਨੂੰ ਹੁਣ ਰੋਟੀ ਖਾਣ ਨੂੰ ਛੱਡਿਆ। ਮੈਂ ਕਿਹਾ ਤੂੰ ਰੋਟੀ ਖਾ ਲਾ ਵੀ ਤੈਨੂੰ ਫਿਰ ਮੈਂ ਫੇਰ ਆ ਜੀ ਵੀ ਰੋਟੀ ਖਾ ਕੇ। ਸਾਈਜ਼ ਸੂਜ ਬਾਈ ਸਾਰਾ ਕੁਝ ਓਕੇ ਦੀ ਰਿਪੋਰਟ ਆ, ਗਿਣਤੀ 'ਚ ਦਾਣੇ ਦੂਣੇ ਵੀ ਪੂਰੇ ਵਧੀਆ ਵਾ। ਦੇਖੋ ਜਾਂਦਾ ਓਲਡ is gold, ਪੁਰਾਣਾ ਖੁੰਡ ਕਰਦਾ ਨਾ ਪਾੜ ਜੂ ਪਾੜ ਜੂ। ਦੇਖ ਲਓ ਲੀਹ ਵੀ ਦੇਖ ਲਓ, ਬਣਾਈ ਬਣੂਈ ਨਹੀਂ ਸੀ। ਇਹ ਮੌਜ ਆ ਬਸ ਇਹ ਟਰਾਲੀਆਂ ਦੀ ਕਿ ਛੋਟੇ ਟਰੈਕਟਰ ਵੀ ਕੰਮ ਦਿੰਦੇ ਆ। ਆਹ ਦੇਖ ਲਓ, ਇਹ ਟਰਾਲੀ ਦੇ ਵੀ ਜਿਹੜਾ ਮਾਲ ਆ, ਡਾਲੇ ਦੇ ਉੱਤੇ ਮਾਲ ਦੇਖ ਲਓ, ਪਈਆਂ ਨਾ ਸਾਰੀਆਂ ਬੋਰੀਆਂ ਮੂਹਰ ਨੂੰ, ਕਿਸੇ ਬੋਰੀ ਦਾ ਡਿੱਗਣ ਦਾ ਡਰ ਹੈਗਾ? ਕਿਸੇ ਦਾ ਵੀ ਨਹੀਂ ਡਿੱਗਣ ਦਾ ਡਰ ਹੁੰਦਾ। ਇਹ ਫਾਇਦਾ ਵਾ ਬਸ ਇਹ ਟਰਾਲੀ ਜਿਹੜਾ ਆਪਾਂ ਫੁੱਟ ਮੂਹਰ ਨੂੰ ਵਧਾਉਂਦੇ ਆ, ਬਸ ਸਭ ਤੋਂ ਵੱਡਾ ਫਾਇਦਾ ਇਹੀ ਆ ਬਸ। ਅੱਜ ਦੇਖ ਲਓ ਕਿੰਨੇ ਖੱਤੇ ਪੱਟ ਤੇ, ਇੱਕ ਦੋ ਤਿੰਨ, ਪੂਰਾ ਵਧੀਆ ਕੰਮ ਨਿਬੜਿਆ ਅੱਜ, ਪੂਰਾ ਕੰਮ ਖਿੱਚਿਆ। ਕੱਲ੍ਹ ਨੂੰ ਹੋਰ ਖਿਚਾਵਾਂਗੇ। ਤੇ ਕਿਉਂਕਿ ਅੱਜ ਜੇ ਕਿਤੇ ਮਸ਼ੀਨ ਦੇ ਗੇੜੇ ਲੱਗੇ ਹੁੰਦੇ ਨਾ, ਫਿਰ ਤਾਂ ਬਹੁਤ ਖਿੱਚਿਆ ਜਾਣਾ ਸੀ ਵੀ, ਜਾਣੀ ਕਿ ਥੋੜ੍ਹਾ ਜਿਹਾ ਮਸ਼ੀਨ ਇੰਨੀ ਹੋ ਰਿਹਾ ਵੀ ਲੇਬਰ ਚਲੋ ਉੱਧਰ ਲੱਗੀ ਹੋਈ ਆ ਹੁਣ ਹਨਾ, ਤੇ ਚੱਲੀ ਆ। ਉਹ ਵੀ ਨਿਬੇੜਤਾ, ਉਹ ਚੋਂ ਵੀ ਚੱਕੀਆਂ ਗਈਆਂ ਸਾਰੀਆਂ ਬੋਰੀਆਂ, ਇਹ ਚੋਂ ਵੀ ਚੱਕ ਲਈਆਂ ਬੋਰੀਆਂ ਸਾਰੀਆਂ ਤੇ ਉੱਧਰੋਂ ਵੀ ਚੱਕੀਆਂ ਗਈਆਂ। ਲਓ ਵੀ ਵੀਰੇ, ਇੱਦਾਂ ਚੱਲੀ ਜਾਂਦਾ ਮਾਲ ਸਟਾਕ ਕਰਨ ਦਾ ਕੰਮ। ਟਰਾਲੀਆਂ ਆਉਂਦੀਆਂ ਨੇ ਤੇ ਇੱਥੇ ਬੰਦੇ ਲਾਈ ਜਾਂਦੇ ਆ ਮਾਲ ਸਾਰਾ ਹਨਾ। ਤੇ ਇੱਕ ਨਾ ਬਹੁਤ ਵੀਰ ਮੈਨੂੰ ਫੋਨ ਕਰਦੇ ਆ ਵੀ ਵੀਰੇ ਅਸੀਂ ਆਲੂ ਸੇਲ ਕਰਨਾ ਹਨਾ। ਵੀਰੇ ਦੇਖੋ, ਕਿਸੇ ਵੀ ਵੀਰ ਕੋਲੇ ਐਲ ਆਰ ਆਲੂ ਆ ਹਨਾ, ਉਹਦਾ ਜੇ ਤੁਸੀਂ ਕਰਨਾ ਹੋਇਆ ਸੇਲ ਤਾਂ ਆਹ ਨੰਬਰ 'ਤੇ ਫੋਨ ਕਰ ਲਿਓ, ਅਠਾਨਵੇਂ ਸੱਤ ਇਕਿਆਸੀ ਜ਼ੀਰੋ ਉਣਾਹਠ ਤੇਰ੍ਹਾਂ, ਠੀਕ ਆ, ਅਠਾਨਵੇਂ ਸੱਤ ਇਕਿਆਸੀ ਜ਼ੀਰੋ ਉਣਾਹਠ ਤੇਰ੍ਹਾਂ, ਇਹ ਆਪਣੇ ਆਫਿਸ ਦਾ ਨੰਬਰ ਆ ਫਾਰਮ 'ਤੇ, ਤੇ ਤੁਸੀਂ ਜਦ ਮਰਜ਼ੀ ਇਹ 'ਤੇ ਕਾਲ ਕਰ ਲਿਓ ਤੇ ਤੁਹਾਨੂੰ ਮੈਂ ਦੱਸ ਦੂੰ। ਤੇ ਤੁਹਾਨੂੰ ਸਾਰੇ ਵੀਰਾਂ ਨੂੰ ਨੰਬਰ ਤਾਂ ਲੱਗ ਹੀ ਗਿਆ ਹੋਣਾ ਪਤਾ, ਤੁਸੀਂ ਉਹ ਨੰਬਰ 'ਤੇ ਕੰਟੈਕਟ ਕਰਕੇ ਨਾ ਜਿੱਦਾਂ ਮਰਜ਼ੀ ਤੁਸੀਂ ਉਹ ਕਰ ਸਕਦੇ ਹੋ, ਕਿਸੇ ਵੀ ਵੀਰ ਨੇ ਸੇਲ ਕਰਨਾ ਵੀਰੇ, ਗੱਡ ਦਾ ਸੇ ਰੇਟ ਅੱਡ ਹੋਊਗਾ, ਕੈਸ਼ ਪੇਮੈਂਟ ਦਾ ਅੱਡ ਹੋਊਗਾ, ਦਸ ਦਿਨਾਂ ਬਾਅਦ ਵਾਲਾ ਅੱਡ ਹੋਊਗਾ, ਠੀਕ ਨਹੀਂ? ਕਿਸੇ ਵੀ ਵੀਰ ਨੇ ਐਲ ਆਰ ਆਲੂ ਸੇਲ ਕਰਨਾ ਤਾਂ ਉਹ ਦੱਸ ਸਕਦੇ ਆ ਕਿ ਜਿਸੇ ਕਿਸੇ ਵੀ ਵੀਰ ਨੇ ਕਰਨਾ ਤਾਂ ਇਹ ਨੰਬਰ ਤੇ ਕੰਟੈਕਟ ਕਰ ਲਿਓ, ਹਨਾ। ਤੇ ਹਜੇ ਆਪਾਂ ਐਲ ਆਰ ਦਾ ਹੀ ਆ ਵੀ ਐਲ ਆਰ ਹੀ ਦੇਣਾ ਹਜੇ ਆਪਾਂ, ਤੇ ਚਾਹੇ ਗੱਡ ਦੇ ਦਿਓ, ਗੱਡ ਦਾ ਹੀ ਰੇਟ ਕਰ ਲਿਆ ਕਰੋ ਵੀ ਸਾਰਾ ਕੁਝ ਦੜਾ। ਪਰ ਹਾਂ, ਇਹ ਗੱਲ ਦੀ ਗੌਰ ਕਰਿਓ ਵੀਰੇ ਵੀ ਤੁਹਾਡੀ ਇਮਾਨਦਾਰੀ ਤੇ ਆ, ਠੀਕ ਨਹੀਂ? ਵੀ ਬਸ ਵੀ ਵਿੱਚ ਮਿੱਟੀ ਘੱਟਾ ਨਾ ਭਰ ਕੇ ਕਰਿਓ ਕੋਈ ਵੀ ਵੀਰ, ਜਿਹਨੇ ਵੀ ਦੇਣਾ ਪੂਰੀ ਵਧੀਆ ਤਰੀਕੇ ਨਾਲ ਭਰ ਕੇ, ਬਸ ਤੁਹਾਡੇ ਜਿੱਥੇ ਵੀ ਹੋਊਗਾ ਗੱਡੀ ਪਹੁੰਚ ਜਾਊਗੀ, ਉੱਥੋਂ ਗੱਡੀ ਲੋਡ ਕਰਾ ਕੇ ਫਰਸ਼ੀ ਕੰਡਾ ਕਰਾ ਕੇ ਉਹ ਤੁਹਾਨੂੰ ਪੇਮੈਂਟ ਮਿਲ ਜਾਊਗੀ। ਜਾਲੀ ਵਾਲਾ ਬਾਰਦਾਨਾ ਲਾ ਦਿਓ ਬਸ, ਠੀਕ ਨਹੀਂ? ਇਹ ਨੰਬਰ ਤੇ ਕੰਟੈਕਟ ਕਰ ਲਿਓ ਜਿਹੜਾ ਮੈਂ ਤੁਹਾਨੂੰ ਨੰਬਰ ਦਿੱਤਾ, ਕਿਸੇ ਵੀ ਵੀਰ ਨੇ ਲਿਖਾਉਣਾ ਤੁਹਾਨੂੰ। ਪਰ ਹਾਂ, ਜੇ ਤੁਸੀਂ ਡੀਲ ਕਰਦੇ ਹੋ ਤਾਂ ਫਿਰ ਉਹ ਤੇ ਆਪਣੇ ਖਰੇ ਉਤਰਿਓ, ਹਨਾ, ਵੀ ਸੌਦਾ ਪੱਕਾ ਰੱਖਿਓ ਫਿਰ, ਵੀ ਆਉਣਾ ਹੋ ਜਵੇ ਵੀ ਯਾਰ ਵੀ ਬਾਅਦ ਚੋਂ ਹੋ ਜਵੇ। ਤੁਸੀਂ ਜਦੋਂ ਹੀ ਪਟਾਈ ਲਾਉਣੀ ਆ, ਕੱਲ੍ਹ ਨੂੰ ਬੁੱਕ ਕਰਾ ਦਿਓ, ਜਿੱਦਣ ਤੁਸੀਂ ਗੱਡੀ ਭਰੀ ਨਾਲ ਦੀ ਨਾਲ ਪੇਮੈਂਟ ਤੁਹਾਨੂੰ। ਦੇਖ ਲਓ ਚਮਕਾ ਕੇ ਖੜਾ ਨਾ ਪੁਰਾਣਾ। ਟਰੈਕਟਰਾਂ ਦੀ ਤਾਂ ਯਾਰ ਵੀਰੇ ਸਾਂਭ ਸੰਭਾਲ ਰੱਖਿਆ ਕਰੋ ਪੂਰੀ ਸਾਰੀ ਮਸ਼ੀਨਰੀ।